ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਾਂ ਬਾਈ ਸਾਰੇ ਠੀਕ ਠਾਕ ਹੋਏਂਗੇ। ਟਰੈਕਟਰ ਖੜੇ ਆ ਬਈ ਰਾਤ ਕੇ ਆਪਣੇ, ਇਕੱਠੇ ਹੋਏ ਵੇ ਨੇ, ਖੇਤ ਮਤੇ ਆਏ ਤੇ ਰਾਤ ਆਪਾਂ। ਪੂਰਾ ਜ਼ੋਰ ਲੱਗਿਆ ਬਾਈ, ਬਣਿਆ ਨਹੀਂ ਕੁਛ ਵੀ। ਟਰਾਲੀ ਬਸ ਜਿੰਨੀ ਕੁ ਜਗ੍ਹਾ ਸਾਫ਼ ਸੂਫ ਕਰੀ ਵੀ ਤੀ ਉਨੀ ਕੁ ਹੱਲੀ, ਉਸ ਤੇ ਅੱਗੇ ਮਾਸਾ ਨਹੀਂ ਹੱਲੀ, ਬੈਠ ਗਈ ਟਰਾਲੀ। ਜਹਾਂ ਬਾਈ ਟਰੈਕਟਰ ਲੈ ਕੇ ਮੈਂ ਦੇਖਾਂ ਕਿਆ ਬਣਾ। ਤੜਕੇ ਮੀਂਹ ਵੀ ਆ ਗਿਆ ਤਾ ਬਾਈ 4 ਕੁ ਵਜੇ, ਗਰਜਿਆ ਬਹੁਤ। ਕਣੀਆਂ ਚਲੋ ਥੋੜੀ ਓ ਪਈਆਂ, 2-4 ਕੁ ਮਿੰਟ ਛਿੱਟੇ ਜੇ ਪਏ ਮੋਟੇ ਮੋਟੇ, ਚਲੋ ਹਟ ਗਿਆ। ਬਚਾਓ ਰਹਿ ਗਿਆ ਪਾਣੀ ਪੂਣੀ ਦੇ। ਟਰੈਕਟਰਾਂ ਕੇ ਟੋਏ ਪੱਟੇ ਵੇ, ਇੱਕ, ਦੋ, ਤਿੰਨ, ਇਹ ਚੌਥੇ ਫੋਰ ਵੀਲ ਗਏ ਹੈ। ਪੰਜਵਾਂ ਇਹ ਹੋ ਗਿਆ। ਤਲੇ ਲੱਗ ਗਈ ਬਈ ਟਰਾਲੀ, ਇਹ ਦੇਖੋ। ਪਰਲੀ ਕੈਂਚੀ ਸਾਰੀ ਤਲੇ ਲੱਗ ਗਈ, ਹਿੱਸਾ ਉੱਧਰ ਦੇ। ਉਰੇ ਤੇ ਚੱਲੀ ਦੀ ਆ। ਪਹਿਲਾਂ ਸ਼ੁਰੂ ਮਾ ਟਰਾਲੀ ਗੱਡੀ ਉਰੇ। ਉਹ ਪਿਛਲਾ ਟਰੈਕਟਰ ਹੈ, ਟੋਏ ਪੱਟੇ ਵੇ। ਸ਼ੁਰੂ ਮਾ ਉਰੇ ਤੀ ਟਰਾਲੀ। ਉਰੇ ਤੇ ਮਤਲਬ ਪੱਟੀ ਟਰੈਕਟਰਾਂ ਗੈਲ ਉਰੇ ਆ ਗਈ। ਫਿਰ ਇਹ ਉਰੇ ਲੀਕ ਲੂਕ ਬਣਾਈ, ਉਹ ਕਰੀ ਨੇ ਫੱਟੇ ਲਾਏ ਉਰੇ। ਨੇ ਉਰੇ ਤੇ ਪੱਟ ਕੇ ਇਹ ਉਰੇ। ਉਰੇ ਆ ਕੇ ਮਤਲਬ ਟਰਾਲੀ ਨੇ ਉੱਪਰ ਚੜ੍ਹਨਾ ਤਾ, ਟਰਾਲੀ ਫਿਰ ਤਲੇ ਗਿਰ ਗਈ ਉੱਧਰ। ਨੀਵੀਂ ਹੋ ਗਈ ਬਹੁਤ ਡੂੰਘੀ ਪਰਾਂ ਦੇ। ਬਹੁਤ ਹਾਲਾਤ ਖਰਾਬ ਹੋਏ ਵੇ। ਜਾਂਦੀ ਉਹ ਸੋਹਣੀ ਲਵਾ ਨੇ। ਤੜਕੇ ਮੀਂਹ ਲੱਗਿਆ ਤਾ ਬਾਈ ਪੈਣ। ਇਹਨਾਂ ਫਿਕਰ ਹੋ ਗਿਆ ਤਾ, ਇੱਕ ਬੜੀ ਉਹ ਖੜੀ ਹੈ ਭਰੀ ਵੀ, ਛੋਟੀ ਉਹ ਖੜੀ ਹੈ, ਵੀ ਉਹ ਕਿਸ ਤਰ੍ਹਾਂ ਕੱਢेंगे, ਕਿਆ ਬਣੇਗਾ। ਇੱਧਰ ਬਈ ਐ ਟੂਲ ਟਾਲ ਨਾ ਤਲੇ ਲੱਗ ਗਏ, ਹਿੱਸਾ ਤਲੇ ਲੱਗ ਗਿਆ। ਜੇ ਆਪਾਂ ਹੈਡਰਾ ਮੰਗਾਵਾਂ, ਇਹ ਗਾਰਾ ਇੱਧਰ ਖੇਤ ਮਾ ਹੈਡਰਾ ਚੱਲਦਾ ਨਹੀਂ। ਇਹ ਆਪਾਂ ਨੇ ਉਹੀ ਸਲਾਹ ਕਰੀ ਹੈ ਵੀ ਜਿਹੜਾ ਮਾਲ ਹੈ ਉਹ ਟਰਾਲੀ ਮਾ ਪਾ ਦੇ ਆਪਾਂ। ਟਰਾਲੀ ਲਿਆਏ ਉਹ ਮਨਜੀਤ ਵਾਲੀ ਡਬਲ ਜੋੜਾ, ਇਹ ਲਾ ਕੇ ਬਈ ਜਿਹੜਾ ਮਾਲ ਫਿਰ ਇਸਕੇ ਉੱਪਰ ਪਾ ਲੈਂਗੇ। ਨਹੀਂ ਮੈਂ ਬਈ ਮਾੜੀ ਜੀ ਬਾਤ ਪਿੱਛੇ ਜੇ ਆਪਾਂ ਮੰਗਾਵਾਂ ਵੀ ਹੈਡਰਾ ਮੰਗਾਵਾਂ, ਫਿਰ ਖੱਜਲ ਖੁਆਰੀ ਹੋਵੇ, ਫਿਰ ਨਾ ਟਰਾਲੀ ਲੋਡ ਹੋਵੇ। ਇਸ ਮਾ ਪਾਵਾਂਗੇ ਬਈ ਮਾਲ ਟਰਾਲੀ ਮਾ ਆਪਾਂ।
ਡਬਲ ਐਕਸਲ ਵਾ। ਪੱਲੀਆਂ ਜਿਹਾ ਲਦੇ ਆ, ਕਿੰਨਾ ਹੋ ਰਿਹਾ। ਗੰਡਾਸਾ ਹੀ ਬਹੁਤ ਮਾਰਿਆ ਵਾ।
रुको, रुको, रुको। अच्छा, जी ना, गिरबो।
ਪੱਲੀ ਵਿਛਾ ਲੈ ਤਲੇ। इधर कपड़ा इकट्ठा करेगा, इतना इकट्ठा कर। भंडारी, क्या हंसता है? नीचे दब जाएगा ना ट्राली। इस ट्राली ने आना था अपने में। ओ चलो।
पल्ली लगा दी, पल्ली, पल्ली, पल्ली लगा दी।
इसका बहुत जोर लग्या कल, है ओए? तेरा बहुत जोर लग्या कल, है ना?
क्या करेंगे हम?
आज फिर लगी।
मजबूरी है, जोर तो लग रहा है।
ਇੱਧਰ ਆਏ ਦੇ ਬਾਈ ਆਪਾਂ ਦੂਏ ਖੇਤ ਮਾ ਗੇੜਾ ਮਾਰਨ, ਜਿਹੜਾ ਪਹਿਲਾਂ ਵੱਢਿਆ। ਇਹ ਬਾਈ ਕਣਕ ਹੀ ਬੀਜੀ ਵੀ 4 ਕਿੱਲੇ ਕੀ ਪੱਟ, ਇਹ ਤਾਂ ਜੰਮ ਗਈ ਕਣਕ। ਚਲੋ ਘੱਟ ਵੱਧ ਜੋ ਹੈ, ਗੱਡੇ ਗੁੱਡੇ ਜਿੱਥੇ ਪੈ ਗਏ, ਜਿੱਥੇ ਪਾਣੀ ਖੜਿਆ ਤਾਂ। ਪਹਿਲਾਂ ਮੀਂਹ ਪਿਆ ਤਾਂ ਜਦ ਬੀਜੀ ਦੀ ਉਹ। ਇਸਨੇ 2 ਕਿੱਲੇ ਬੀਜੇ ਤੇ ਬਾਈ ਜੌਂ ਆ ਗਏ ਆਪਾਂ ਨੇ। ਇਹ ਬੀਜੇ ਤੇ ਉਦਣ ਹੀ ਵੀ ਜਿੱਦਣ ਦੁਬਾਰਾ ਮੀਂਹ ਪਿਆ। ਇਸੋ ਦੇਖੋ ਕਿਆ ਬਣਾ, ਹਜੇ ਚਮਕਣ ਤੋਂ ਲੱਗੇ ਨਹੀਂ। ਜੰਮਾ ਨਹੀਂ ਜੰਮਦੇ, ਗਾਰਾ ਪਿਆ ਬਾਈ, ਡਾਕਰ ਖੇਤ ਹੈ। ਕਬੇਲਾ ਹੀ ਰਹੇਗਾ ਖੇਤ ਜੀਰੀ ਤੱਕ। ਹੋਰ ਤਾਏ ਕਿਸ ਤਰ੍ਹਾਂ? ਠੰਡ ਤਾਂ ਨਹੀਂ ਲੱਗਦੀ ਜਮਾ ਵੀ? ਇੰਜਣ ਠੀਕ ਬਣ ਗਿਆ? ਚਲੀ ਆਹ ਬਾਈ ਕੰਮ ਇਹ ਕੱਢ ਰਹੇ ਆ ਪਾਣੀ ਇੱਧਰ ਇੰਜਣ ਗੈਲ ਗੰਨੇ ਦਾ ਆਈ ਕਣਕ ਆ। ਕੁੰਡੇ ਖਾਤੇ ਦੁਖ ਰਹੇ ਆ। ਸਿਆਣਾ ਹੋ ਗਿਆ ਸਰੀਰ। ਸੜਕ ਰੋਕ ਲਈ ਅੱਜ ਤਾਂ। ਬਾਈ ਦਾਣੇ ਹੋ ਜਾਣ ਚਾਰ, ਬੰਦਾ ਹਿੰਮਤ ਕਰਾਈ ਹੈ ਵੀ ਕੁਛ ਨਾ ਕੁਛ ਬਣ ਜਾ। ਬਹੁਤ ਜ਼ੋਰ ਲਗਾ ਬਾਈ ਸਿੰਗਲ ਟਾਇਰੀ ਨੂੰ।
कुछ नहीं। हम लड्डू के बारे में नहीं फोन किया, लड्डू लेके आओ, क्या लड्डू? हाँ, राते में जाके तेरे को नहीं बोला था कि कुछ ना कुछ बढ़ेंगे। यहाँ से जाके फिर सभी
मंगा दे लड्डू, मंगा दे, पूरी मंगा दे।
मंगा लो।
ਕੱਢਾਂ ਬਾਈ ਟਰਾਲੀ ਆ। ਬਾਕੀ ਮਾਲ ਪਾਵੇਂਗੇ ਬਾਹਰ, ਇਹ ਪਲਟੀਆਂ ਵਾਲਾ ਮਾਲ ਖੜਿਆ ਆਪਣਾ। ਇੱਕ ਟਰਾਲੀ ਉਹ ਖੜੀ ਹੈ, ਇੱਕ ਖੜੀ ਹੈ ਘਰਾਂ। ਬਾਕੀ ਇੱਕ ਟਰਾਲੀ ਬੜੀ ਖੜੀ ਹੈ ਖੇਤ ਮਾ। ਦੋਵੇਂ ਕੇ ਡੱਬੇ ਭਰੇ ਪਏ ਆ। ਆ ਗਏ ਵੀ ਬੰਦੇ ਆਪਣੇ। ਹੋਰ ਵੀ ਜੋਤ, ਇਹ ਬੰਦਾ ਬਾਈ ਇਸਕਾ ਨਾਮ ਆ ਰਿਹਾ ਕੱਲ ਦਾ। ਚਲਾਂ ਬਾਈ, ਟਰੈਕਟਰ ਟਰੂਕਟਰ ਲੈ ਕੇ ਲਿਆਵਾਂ ਕੱਢ ਕੇ। ਨੇ ਲਾ ਦੀਆਂ ਛੋਟੀ ਟਰਾਲੀਆਂ। ਲੈ ਵੀ ਕੱਢेंगे ਡੱਬਾ ਆਪਾਂ, ਇਹ ਟੋਚਨ ਪਾ ਲਿਆ ਕਈ ਟਰੈਕਟਰਾਂ ਨਾਲ, ਪਿਛਲਾ ਊਂ ਖੜਾ ਲਿਆ ਇੱਕ ਜੋਤ ਵਾਲਾ। WWE, बैठो इस पर भाई, ਜਿਹੜਾ ਬੈਠੇਗਾ। ਬਹੁਤ ਘੋਲ ਕਰਾਏ ਬਾਈ ਟਰਾਲੀ ਨੇ। ਇਹ ਹਮਾਰੇ ਬੰਦੇ ਨੇ ਇੱਕ ਨੇ ਆਪਣਾ ਕੱਲਾ ਉਹ ਟਰੈਕਟਰ ਫਸਾ ਲਿਆ। ਅੱਛਾ, ਕੱਪੜਿਆਂ ਦੇ ਡਰ ਰਿਹਾ ਲਿਬੜਨੇ ਦੇ, ਗਾਰੇ ਮੈਂ ਪੰਗਾ ਲੈ ਲਿਆ। ਨਿਕਲ ਗਿਆ, ਨਿਕਲ ਗਿਆ। ਲੈ ਬਈ, ਲਿਆਵੇਂਗੇ ਨੀਲੀ ਪਾ ਕੇ ਪਿੱਛੇ ਦੇ। ਉਹ ਟਰੈਕਟਰ ਕੱਢਦਾ ਬਾਹਰ ਆਪਾਂ ਨੇ ਹਰਕਿਰਤ ਵਾਲਾ। ਇਹਨੇ ਲਿਬੜੇ ਵੇ ਆਪਣੇ ਵਾਲੇ, ਇਹਨਾਂ ਗੱਲ ਪਾ ਲਿਆ ਮਾਂ। ਇਹਨਾਂ ਨੂੰ ਹੱਥ ਲਵਾ ਦੇ ਟਰਾਲੀ ਨੂੰ। ਆ ਗਏ ਬਾਈ। ਰੋਕ ਲੈ, ਰੋਕ ਲੈ, ਓ ਰੋਕ ਲੈ ਯਾਰ। ਓ ਰੋਕ ਲਿਆ। ਲੈ ਵੀ ਨਿਕਲ ਗਿਆ ਜੁਗਾੜਮੈਂਟ ਸਾਰਾ ਬਾਹਰ। ਇਹ ਛੋਕਰੇ ਨੇ ਬਹੁਤ ਜ਼ੋਰ ਲਵਾਇਆ, ਟਰੈਕਟਰ ਤੇ ਵੱਧ ਜ਼ੋਰ ਇਹਨੇ ਲਾਇਆ। ਚਲਾਂ ਬਾਈ ਘਰਾਂ, ਪਵਾਵਾਂ ਦੂਈ ਟਰਾਲੀ ਮਾ, ਡਬਲ ਜੋੜੇ ਮਾ ਮਾਲ ਹੈ ਸਾਰਾ।
ਜ਼ਿੰਮੇਵਾਰੀ ਚੱਕ ਲੈ, ਲਿਆ ਮੈਂ ਬੋਲ। ਜ਼ਿੰਮੇਵਾਰੀ ਚੱਕ ਲੈ।
ਇਹ ਤਾਂ ਦਿਖਿਆ ਵੀ ਨਹੀਂ ਕੱਲ ਲਗਾ, ਆਈ ਨਿਕਲ ਗਈ। ਇਹ ਤਾਂ ਸਹੁਰਿਆਂ ਸੂਰਿਆਂ ਜਾ ਕੇ ਆਇਆ ਵਾ ਲਗਾ। ਹੋਰ ਲੰਬੜਦਾਰ, ਲੈ ਤੇਰੀ ਬਣਾਵਾਂ ਵੀਡੀਓ। ਠੀਕ ਹੈ, ਸਹੁਰਿਆਂ ਸੂਰਿਆਂ ਜਾਇਆ ਵਾ ਲਗਾ।
ਨਾ ਭਾਈ, ਆਪਣੇ ਤਾਂ ਖੇਤਾਂ ਮਾ ਹੀ ਸਹੁਰੇ ਆ, ਇੰਜਣ ਚੱਲ ਰਿਹਾ ਨਾ।
ਠੀਕ ਹੈ, ਮਹਾ ਤਾਂ ਹੀ ਤਾਂ ਕਹਿ ਰਿਹਾ ਵਿੱਚ ਨੂੰ ਲਿਆ। ਹੋ ਗਏ ਬੰਦੇ ਪੂਰੇ? ਮੋਟਰਸਾਈਕਲ ਰਹਿ ਗਿਆ ਯਾਰ ਇੱਕ, ਚੱਲ। ਲਿਓ ਜੀ, ਆ ਗਿਆ ਆਪਣਾ ਸੰਦਾ ਬੰਦਾ ਘਰਾਂ, ਲੱਦ ਰਹੇ हैं ਟਰਾਲੀ बड़ी। यो माल पा देंगे इसके ऊपर सारा ट्राली पर। ਮਾ ਰਹਿ ਗਈਆਂ 10-15 ਪੁਲੀਆਂ ਟਰਾਲੀ ਮਾ, ਛੋਟੀ ਮਾ। ਫਿਰ ਇਹ ਦੋਵਾਂ ਦਾ ਉਹ ਮਾਲ ਪੈ ਜਾਏਗਾ, ਟਰਾਲੀ ਹੋ ਜਾਏਗੀ ਬਾਈ ਸੋਹਣੀ ਐਨ। ਤੇ ਸਾਰਾ ਮਾਲ ਇਸੀ ਪਰ ਜਾਣਾ ਤਾ ਆਪਣੀ 21 ਫੁੱਟੀ ਪਰ, ਜਿਹੜਾ ਵੀ ਇਸ ਪਰ ਬੜੀ ਪੈ ਜਾਏਗਾ, ਯਾਨੀ ਇਹ ਪੂਰੀ ਹੋਣੇ ਕੀ ਨਹੀਂ। ਚਲੋ, ਬਾਬੇ ਪੀਰ ਕੀ ਕਿਰਪਾ ਹੋ ਗਈ ਬਾਈ, ਟਰਾਲੀ ਨਿਕਲ ਗਈ। ਸਾਰੇ ਬੰਦਿਆਂ ਦਾ ਧੰਨਵਾਦ ਜਿਨ੍ਹਾਂ ਨੇ ਸਹਿਯੋਗ ਦਿਆ ਗੈਲ ਬਾਈ। ਠੀਕ ਹੈ, ਫਾਈਨਲ ਹਨੇਰਾ ਹੋ ਗਿਆ, ਸਾਰਾ ਦਿਨ ਲੰਘ ਗਿਆ। ਠੀਕ ਹੈ ਬਾਈ, ਧੰਨਵਾਦ ਅੱਜ ਕੀ ਵੀਡੀਓ ਦੇਖਣੇ ਵਾਸਤੇ ਸਾਰੇ ਸੱਜਣਾ ਮਿੱਤਰਾਂ ਦਾ, ਸਾਰਿਆਂ ਦਾ ਬਾਈ ਧੰਨਵਾਦ ਜਿਨ੍ਹਾਂ ਨੇ ਸਹਿਯੋਗ ਦਿਆ। ਠੀਕ ਹੈ ਬਾਈ, ਸਤਿ ਸ੍ਰੀ ਅਕਾਲ, ਮਿਲਾਂ ਕੱਲ੍ਹ ਨੂੰ ਨਵੀਂ ਵੀਡੀਓ ਮਾ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ ਬਹੁਤ ਬਹੁਤ।